ਹਾਂਜੀ, ਸਵਾਗਤ ਕਰਦੇ ਆ ਤੁਹਾਡਾ ਸਾਡੇ YouTube channel Dandiwal boutique Tungwali ਤੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਫਰੋਕ ਦੀ ਕਟਿੰਗ। ਇਹਦੀ ਆਪਾਂ ਫਰੋਕ ਬਣਾਉਣੀ ਹੈਗੀ ਤੇ ਇਹਦੀ ਆਪਾਂ ਇਹਦੇ ਨਾਲ ਫਰੋਕ ਦੇ ਨਾਲ ਸਟੇਟ ਸਲਵਾਰ ਆ ਜਿਹੜੀ ਉਹ ਰੈਡੀ ਕਰਨੀ ਹੈ। ਸਟੇਟ ਸਲਵਾਰ ਦੀ ਕਟਿੰਗ ਹੈ ਜਿਹੜੀ ਆਪਾਂ ਆਪਣੇ ਚੈਨਲ ਤੇ ਵੀਡੀਓ ਪਹਿਲਾਂ ਅਪਲੋਡ ਕਰੀ ਹੋਈ ਹੈਗੀ, ਤੁਸੀਂ ਉੱਥੋਂ ਜਾ ਕੇ ਚੈੱਕ ਕਰ ਸਕਦੇ ਹੋ। ਤੇ ਹੁਣ ਆਪਾਂ ਕਰਾਂਗੇ ਫਰੋਕ ਦੀ ਕਟਿੰਗ। ਵਲਾਂ ਵਾਲੀ ਜਿਹੜੀ ਫਰੋਕ ਹੁੰਦੀ ਆ ਨੀਚੇ ਤੋਂ ਬੰਦ ਗੋਲ, ਉਹਦੀ ਆਪਾਂ ਕਟਿੰਗ ਕਰਨੀ ਆ। ਤੁਸੀਂ ਦੇਖੋ ਇਹਦੇ ਜਿਹੜਾ ਨੈਕ ਆ ਉਹ ਬਣਿਆ ਹੋਇਆ ਹੈਗਾ। ਆਪਾਂ ਇਸ ਤਰ੍ਹਾਂ ਨਾਲ ਹੀ ਕਟਿੰਗ ਕਰਾਂਗੇ ਵੀ ਨੀਚੇ ਤੋਂ ਆਪਣੀ ਜਿਹੜੀ ਫਰੋਕ ਤਿਆਰ ਹੋ ਜੇ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਕੱਪੜੇ ਨੂੰ ਦੇਖੋ ਕੀ ਕਰਨਾਗਾ, ਜਿਹੜਾ ਆਪਣਾ ਇਹ ਨੈਕ ਬਣਿਆ ਹੋਇਆ ਹੈਗਾ ਇਹਨੂੰ ਆਪਾਂ ਹਾਫ ਕਰ ਲੈਣਾਗਾ। ਇਹ ਵਾਲੀ ਲੈਸ ਆ ਜਿਹੜੀ ਆਪਾਂ ਇਹ ਅਟੈਚ ਕਰਾਂਗੇ ਇਹਦੇ ਉੱਪਰ। ਇਹਨੂੰ ਹਾਫ ਕਰਕੇ, ਹਾਫ ਦੇਖੋ ਕਿਸ ਤਰ੍ਹਾਂ ਕਰਿਆ ਜਾਂਦਾ ਇਹ। ਇਹ ਵਾਲੀ ਨੁੱਕਰ ਹੁੰਦੀ ਹੈ ਦੇਖੋ ਜਿਹੜੀ, ਇਹਨੂੰ ਇਸ ਤਰ੍ਹਾਂ ਮਿਲਾਉਣਾ ਹੁੰਦਾ, ਇਹ ਇਸ ਤਰ੍ਹਾਂ ਸਹੀ ਕਰਕੇ ਇਹ ਇਹਦਾ ਅੱਧ ਹੋ ਜਾਂਦਾ ਇਸ ਤਰ੍ਹਾਂ। ਹੁਣ ਆਪਾਂ ਇਹਨੂੰ ਸਾਰੇ ਨੂੰ ਇਸ ਤਰ੍ਹਾਂ ਹਾਫ ਕਰ ਲੈਣਾ ਫੋਲਡ ਕਰਕੇ। ਫਿਰ ਆਪਾਂ ਇਹਦੇ ਚੋਂ ਬਲਾਊਜ਼ ਦੀ ਕਟਿੰਗ ਕਰਾਂਗੇ। ਫਿਰ ਨੀਚੇ ਤੋਂ ਆਪਾਂ ਜਿਹੜੀ ਉਹਦੇ ਨਾਲ ਕੱਪੜਾ ਐਡ ਕਰਾਂਗੇ, ਸਕਰਟ ਹੁੰਦੀ ਹੈ ਨੀਚੇ ਵਾਲੀ, ਉਹ ਵਾਲੀ ਕਟਿੰਗ ਕਰਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਡਬਲ ਕਰ ਲੈਣਾ। ਆਪਣੀ ਜਿਹੜੀ ਆਪਾਂ ਫਰੋਕ ਦੀ ਲੈਂਥ ਰੱਖਣੀ ਹੈਗੀ ਉਹ ਰੱਖਣੀ ਹੈਗੀ ਚਾਲੀ ਇੰਚ ਤਿਆਰ। ਹਾਂਜੀ, ਦੇਖੋ ਸਭ ਤੋਂ ਪਹਿਲਾਂ ਕੀ ਕਰਨਾ ਆਪਾਂ, ਡਬਲ ਫੋਲਡ ਕਰਨ ਤੋਂ ਬਾਅਦ ਇਹ ਵਾਲਾ ਆਪਣਾ ਨੈਕ ਆ ਦੇਖੋ ਉਲਟੀ ਸਾਈਡ ਆਪਾਂ ਨੂੰ ਦਿਖ ਰਿਹਾ ਹੈਗਾ, ਇੱਥੋਂ ਸ਼ੁਰੂ ਹੁੰਦਾ। ਆਪਾਂ ਇਹਨੂੰ ਨਾਪ ਲੈਣਾਗਾ ਵੀ ਆਪਣੀ ਲੈਂਥ ਆ ਜਿਹੜੀ ਉਹ ਇਸ ਤਰ੍ਹਾਂ ਪੂਰੀ ਆ ਜਾਊਗੀ। ਆਪਾਂ ਇੱਥੋਂ ਰੱਖਾਂਗੇ ਅੱਧਾ ਇੰਚ ਉੱਪਰ ਤੇ ਇਹਨੂੰ ਇਸ ਤਰ੍ਹਾਂ ਨਾਪ ਲੈ ਲਾਂਗੇ। ਚੁਤਾਲੀ ਇੰਚ ਆ ਦੇਖੋ ਆਪਣੀ ਫਰੋਕ ਆ ਜਿਹੜੀ ਚਾਲੀ ਇੰਚ ਦੀ ਤਿਆਰ ਆ, ਤਾਂ ਇਹਦੀ ਕਟਿੰਗ ਆ ਜਿਹੜੀ ਸਹੀ ਹੋ ਜੂ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਬਲਾਊਜ਼ ਕੱਢਾਂਗੇ। ਦੇਖੋ ਆਪਾਂ ਇਹ ਜਿਹੜਾ ਨੈਕ ਡਿਜ਼ਾਈਨ ਹੈ ਨੈਕ ਤੇ ਲੈ ਕੇ ਆਉਣਾ, ਤਾਂ ਆਪਾਂ ਬਲਾਊਜ਼ ਦਾ ਕੀ ਕਰਨਾ, ਜਿੱਥੋਂ ਆਪਣਾ ਡਿਜ਼ਾਈਨ ਸ਼ੁਰੂ ਹੁੰਦਾ ਉੱਥੋਂ ਆਪਾਂ ਇੱਕ ਇੰਚ ਉੱਪਰੋਂ ਰੱਖ ਲਾਂਗੇ ਤੇ ਨੀਚੇ ਨੂੰ ਆਪਾਂ ਇਸ ਤਰ੍ਹਾਂ ਨਿਸ਼ਾਨ ਲਗਾਵਾਂਗੇ। ਆਪਾਂ ਬਲਾਊਜ਼ ਆ ਜਿਹੜਾ ਉਹ ਪੰਦਰਾਂ ਇੰਚ ਦਾ ਕਟਿੰਗ ਕਰਾਂਗੇ। ਸਾਰਾ ਡਿਜ਼ਾਈਨ ਹੈ ਜਿਹੜਾ ਉਹ ਨੈਕ ਤੇ ਲੈ ਕੇ ਆਉਣਾਗਾ। ਹਾਂਜੀ, ਦੇਖੋ ਆਪਾਂ ਨਿਸ਼ਾਨ ਲਗਾ ਲੈਣਾਗਾ। ਸਭ ਤੋਂ ਪਹਿਲਾਂ ਇੱਥੇ ਆਪਾਂ ਇੰਚੀ ਟੇਪ ਨੂੰ ਇਸ ਤਰ੍ਹਾਂ ਰੱਖਣਾ, ਜਿੱਥੋਂ ਆਪਣਾ ਨੈਕ ਆ ਇੱਥੋਂ ਆਪਾਂ ਪੰਦਰਾਂ ਇੰਚ ਦਾ ਨਿਸ਼ਾਨ ਲਗਾ ਲਿਆ। ਹੁਣ ਆਪਾਂ ਨੀਚੇ ਵਾਲਾ ਕੱਪੜਾ ਮਿਣ ਕੇ ਵੀ ਕਿੰਨਾ ਰਹਿ ਗਿਆ ਉਹਦੀ ਆਪਾਂ ਕਟਿੰਗ ਕਰ ਦੇਣੀ ਹੈ, ਫਿਰ ਆਪਾਂ ਬਲਾਊਜ਼ ਦੀ ਕੱਟ ਕਰ ਲਾਂਗੇ। ਹਾਂਜੀ, ਦੇਖੋ ਪੰਦਰਾਂ ਇੰਚ ਦਾ ਨਿਸ਼ਾਨ ਲਗਾਉਣ ਤੋਂ ਬਾਅਦ ਆਪਾਂ ਕੀ ਕਰਨਾ, ਇਹ ਵਾਲਾ ਕੱਪੜਾ ਜਿਹੜਾ ਮਿਣ ਲੈਣਾ। ਸਭ ਤੋਂ ਪਹਿਲਾਂ ਆਪਾਂ ਕਾਨ ਕੱਢਾਂਗੇ। ਇਹਦੇ ਚ ਕਾਨ ਆ ਦੇਖੋ, ਇਧਰੋਂ ਤੁਸੀਂ ਕੱਪੜੇ ਨੂੰ ਆਹ ਜਿਹੜੀ ਆਪਣੀ ਸਕੇਲ ਹੁੰਦਾ ਇਹਨੂੰ ਆਪਾਂ ਇਸ ਤਰ੍ਹਾਂ ਰੱਖਣਾ ਜਮਾ ਸਹੀ। ਇੱਥੋਂ ਸਹੀ ਰੱਖਣ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਨਿਸ਼ਾਨ ਲਗਾ ਕੇ ਇਹਦੀ ਕਟਿੰਗ ਆ ਜਿਹੜੀ ਕਰ ਲੈਣੀ ਆ।
ਹਾਂਜੀ, ਦੇਖੋ ਇਸ ਤਰ੍ਹਾਂ ਸਕੇਲ ਰੱਖਣ ਤੋਂ ਬਾਅਦ ਆਪਾਂ ਇੱਥੇ ਨਿਸ਼ਾਨ ਲਗਾ ਲੈਣਾ ਤੇ ਇਹਦੀ ਕਟਿੰਗ ਆ ਜਿਹੜੀ ਉਹ ਕਰ ਦੇਣੀ ਆ। ਆਪਣਾ ਇਹ ਸੂਟ ਦਾ ਜਿਹੜਾ ਕਾਣ ਆ ਉਹ ਨਿਕਲ ਜੂਗਾ ਇਹਦੇ ਨਾਲ। ਹੁਣ ਆਪਾਂ ਲਗਾਵਾਂਗੇ ਲੈਂਥ ਦਾ ਨਿਸ਼ਾਨ। ਦੇਖੋ ਜਿੰਨਾ ਆਪਣਾ ਇਹ ਵਾਲਾ ਕੱਪੜਾ ਬਚਿਆਗਾ, ਇਹ ਰਹਿ ਗਿਆ ਉਨੱਤੀ, ਤਾਂ ਆਪਾਂ ਇਧਰਲੀ ਸਾਈਡ ਤੋਂ ਵੀ ਇੱਥੋਂ ਉਨੱਤੀ ਲਾ ਕੇ ਇਹ ਕੱਪੜੇ ਦੀ ਜਿਹੜੀ ਕਟਿੰਗ ਆ ਉਹ ਕਰ ਦੇਣੀ ਆ, ਦੋਨਾਂ ਨਿਸ਼ਾਨਾਂ ਨੂੰ ਇਸ ਤਰ੍ਹਾਂ ਮਿਲਾ ਕੇ। ਦੇਖੋ ਇਸ ਤਰ੍ਹਾਂ ਆਪਾਂ ਜਿਹੜੀ ਸਕਰਟ ਐਡ ਕਰਨੀ ਆ ਉਹ ਆਪਣਾ ਜਿੰਨਾ ਇਹਦਾ ਕੱਪੜੇ ਦਾ ਬਾਰ ਹੈਗਾ ਆਪਾਂ ਓਨੀ ਹੀ ਐਡ ਕਰਾਂਗੇ। ਦੇਖੋ ਇਸ ਤਰ੍ਹਾਂ ਜਿਹੜਾ ਬਾਰ ਹੈਗਾ ਇਹ ਸਾਰਾ ਹੀ ਐਡ ਕਰਾਂਗੇ ਆਪਾਂ ਬਲ ਪਾ ਕੇ ਇਹਨੂੰ ਇਹਨੂੰ ਇੱਕ ਸਾਈਡ ਤੇ ਰੱਖ ਦੇਣਾ। ਹੁਣ ਆਪਾਂ ਕਟਿੰਗ ਕਰਾਂਗੇ ਬਲਾਊਜ਼ ਦੀ, ਬਲਾਊਜ਼ ਦੇ ਫਰੰਟ ਪੱਲੇ ਦੀ। ਦੇਖੋ ਇੱਥੋਂ ਆਪਾਂ ਲਗਾਇਆ ਸੀ ਪੰਦਰਾਂ ਇੰਚ, ਤਾਂ ਆਪਾਂ ਇੱਥੋਂ ਵੀ ਪੰਦਰਾਂ ਇੰਚ ਹੀ ਲਗਾਉਣਾਗਾ ਇਸ ਤਰ੍ਹਾਂ। ਤੇ ਇਹ ਨਿਸ਼ਾਨਾਂ ਨੂੰ, ਇਹ ਵਾਲਾ ਨਿਸ਼ਾਨਾ ਤੇ ਇਹ ਵਾਲਾ ਨਿਸ਼ਾਨਾ, ਇਹਨਾਂ ਨੂੰ ਮਿਲਾ ਕੇ ਇਸ ਤਰ੍ਹਾਂ ਤੇ ਕਟਿੰਗ ਆ ਜਿਹੜੀ ਉਹ ਕਰ ਲੈਣੀ ਆ। ਦੇਖੋ ਕਾਟਾ ਕੂਟਾ ਪੈਣ ਤੋਂ ਬਾਅਦ ਆਪਣਾ ਬਲਾਊਜ਼ ਜਿਹੜਾ ਸਾਢੇ ਕੁ ਤੇਰਾਂ ਇੰਚ ਦਾ ਤਿਆਰ ਰਹਿ ਜਾਊਗਾ। ਹੁਣ ਆਪਾਂ ਇਹਦੇ ਬੈਕ ਪੱਲੇ ਦੀ ਕਟਾਈ ਕਰਨੀ, ਮਤਲਬ ਹਾਂਜੀ ਦੇਖੋ ਹੁਣ ਆਪਾਂ ਬੈਕ ਪੱਲੇ ਦੀ ਕਟਾਈ ਕਰਨੀ ਆ। ਇਹ ਵਾਲਾ ਜਿਹੜਾ ਆਪਾਂ ਫਰੰਟ ਵਾਲਾ ਪੱਲਾ ਕੱਟ ਕੀਤਾ ਸੀ, ਆਪਾਂ ਇਹਨੂੰ ਇਹਦੇ ਉੱਪਰ ਇਸ ਤਰ੍ਹਾਂ ਰੱਖ ਕੇ ਇੱਥੋਂ ਆਪਾਂ ਕਟਾਈ ਕਰ ਲਾਂਗੇ। ਆਪਣੇ ਨਾਲ ਹੀ ਬੈਕ ਪੱਲੇ ਦੀ ਜਿਹੜੀ ਕਟਾਈ ਆ ਉਹ ਹੋ ਜੂਗੀ ਇਸ ਤਰ੍ਹਾਂ। ਇਹ ਆਪਣਾ ਜਿਹੜਾ ਨੀਚੇ ਸਕਰਟ 'ਚ ਐਡ ਹੋਊ ਉਹ ਵਾਲਾ ਕੱਪੜਾ ਰਹਿ ਗਿਆ। ਹੁਣ ਆਪਾਂ ਇਹਦੇ ਬਲਾਊਜ਼ ਦੀ ਕਟਿੰਗ ਕਰਨੀ ਆ। ਹਾਂਜੀ ਦੇਖੋ ਹੁਣ ਆਪਾਂ ਇਹਨੂੰ ਡਬਲ ਫੋਲਡ ਕਰਿਆ ਹੀ ਹੋਇਆਗਾ ਆਪਾਂ, ਇਹ ਦੇਖੋ ਇਸ ਤਰ੍ਹਾਂ ਇਹਨੂੰ ਆਪਾਂ ਇਸੇ ਤਰ੍ਹਾਂ ਹੀ ਰੱਖਣਾ। ਹੁਣ ਆਪਾਂ ਲਗਾਵਾਂਗੇ ਆਪਣੀ ਬਲਾਊਜ਼ ਦੀ ਜਿਹੜੀ ਕਟਿੰਗ ਹੁੰਦੀ ਹੈਗੀ ਚੜਾਈ 'ਚ। ਦੇਖੋ ਘੇਰੇ ਦਾ ਹੈਗਾ ਗਾ ਸਤਾਰਾਂ ਇੰਚ, ਤਾਂ ਆਪਾਂ ਤਿੰਨ ਇੰਚ ਵੱਧ ਲਾਵਾਂਗੇ, ਵੀਹ ਇੰਚ ਇਸ ਤਰ੍ਹਾਂ। ਇਹ ਨਿਸ਼ਾਨਾਂ ਨੂੰ ਮਿਲਾ ਕੇ ਆਪਾਂ ਇਹਦੀ ਕਟਿੰਗ ਕਰ ਲੈਣੀ ਆ। ਇਸ ਤਰ੍ਹਾਂ ਇਹ ਹੋ ਗਿਆ ਦੇਖੋ ਫਰੰਟ ਪੱਲਾ। ਹੁਣ ਆਪਾਂ ਦੂਜੇ ਪੱਲੇ ਦੀ ਜਿਹੜੀ ਕਟਾਈ ਆ ਉਹ ਕਿਸ ਤਰ੍ਹਾਂ ਕਰਨੀ ਹੈ ਦੇਖੋ ਇਹਨੂੰ ਆਪਾਂ ਇਸ ਤਰ੍ਹਾਂ ਖੋਲ ਲੈਣਾ ਤੇ ਇੱਕ ਸਾਈਡ ਤੋਂ ਹੀ ਰੱਖ ਕੇ ਇਹਨੂੰ ਵੀ ਆਪਾਂ ਖੋਲ ਕੇ ਇਸ ਤਰ੍ਹਾਂ ਰੱਖ ਲੈਣਾ।
ਦੇਖੋ, ਆਪਾਂ ਇਸ ਤਰ੍ਹਾਂ ਰੱਖ ਕੇ ਬਸ ਤੇ ਇਹਦੀ ਕਟਾਈ ਹੈ ਜਿਹੜੀ ਕਰ ਦੇਣੀ ਹੈ। ਇਹ ਹੋ ਗਈ ਆਪਣੇ ਬਲਾਊਜ਼ ਦੀ ਕਟਿੰਗ। ਜਿਹੜੀ ਇਹ ਸਲੀਵ ਆ, ਦੇਖੋ, ਇਹਦੀਆਂ ਸਲੀਵ ਬਣਨਗੀਆਂ ਜੁਆਇੰਟ ਪਾ ਕੇ। ਇੱਕ ਤਾਂ ਇਦਾਂ ਹੀ ਨਿਕਲੇ, ਇੱਕ ਇਹ ਵਾਲਾ ਕੱਪੜਾ ਨਿਕਲੇ। ਦੇਖੋ, ਆਪਾਂ ਇਹਦੇ 'ਚ ਕੋਈ ਲੈਸ ਵਗੈਰਾ ਅਟੈਚ ਕਰਕੇ ਵਿਚਾਲੇ ਆਪਾਂ ਜਿਹੜੀ ਸਲੀਵ ਆ ਉਹ ਤਿਆਰ ਕਰ ਦਾਂਗੇ। ਇਹ ਹੋ ਗਈ ਆਪਣੀ ਨੀਚੇ ਵਾਲੀ ਸਕਰਟ। ਹੁਣ ਆਪਾਂ ਤੁਹਾਨੂੰ ਇਸ ਦੇ ਨਿਸ਼ਾਨ ਲਗਾ ਕੇ ਦੱਸਾਂਗੇ ਵੀ ਕਿਸ ਤਰ੍ਹਾਂ ਲੱਗਣਗੇ। ਨੀਚੇ ਵਾਲੇ ਕੱਪੜੇ ਤੇ ਕੋਈ ਨਿਸ਼ਾਨ ਨਹੀਂ ਲੱਗਦਾ, ਕੱਲਾ ਬਲਾਊਜ਼ ਆ ਜਿਹੜਾ ਆਪਾਂ ਉਹ ਤਿਆਰ ਕਰਨਾਗਾ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਆਹ ਆਪਣੀ ਬਲਾਊਜ਼ ਦਾ ਕੱਪੜਾ ਗਾ, ਇਹਨੂੰ ਫਰੰਟ ਵਾਲੇ ਨੂੰ ਵੀ ਡਬਲ ਫੋਲਡ ਕਰ ਲੈਣਾਗਾ ਤੇ ਬੈਕ ਵਾਲੇ ਨੂੰ ਵੀ ਡਬਲ ਫੋਲਡ ਕਰ ਲੈਣਾ ਇਸ ਤਰ੍ਹਾਂ। ਜੇ ਕੋਈ ਪ੍ਰਿੰਟ ਦਾ ਹੋਵੇ, ਦੇਖੋ ਵੀ ਪ੍ਰਿੰਟ ਇੱਕ ਸਾਈਡ ਨੂੰ ਜਾਂਦਾ, ਤਾਂ ਆਪਾਂ ਉਹ ਗੱਲ ਦਾ ਧਿਆਨ ਰੱਖਣਾਗਾ ਵੀ ਉੱਪਰ ਨੂੰ ਹੀ ਕਰਕੇ ਰੱਖਣਾਗਾ, ਇਹਦੇ ਉੱਪਰ ਨੀਚੇ ਨੂੰ ਆ, ਇਹਦਾ ਆਪਾਂ ਨੂੰ ਕੋਈ ਉਹ ਨਹੀਂ ਹੈਗਾ। ਦੇਖੋ, ਹੁਣ ਆਪਾਂ ਇਹਨੂੰ ਇੱਕ ਦੂਜੇ ਦੇ ਉੱਪਰ ਇਸ ਤਰ੍ਹਾਂ ਸੈੱਟ ਕਰ ਲੈਣਾ। ਜਿਹੜਾ ਇਹ ਨੈਕ ਡਿਜ਼ਾਈਨ ਵਾਲਾ ਪਾਸਾ ਇਹ ਉੱਪਰ ਰੱਖਣਾਗਾ। ਸੇਮ ਆਪਾਂ ਉਵੇਂ ਹੀ ਨਿਸ਼ਾਨ ਲਗਾ ਲੈਂਦੇ ਆ ਜਿਵੇਂ ਆਪਾਂ ਕਮੀਜ਼ ਦੇ ਲਗਾਉਣੇ ਹੈਗੇ, ਇਧਰੋਂ ਇਹਨੂੰ ਇੱਕੋ ਜਿਹਾ ਕਰਕੇ। ਹਾਂਜੀ, ਹੁਣ ਆਪਾਂ ਬਲਾਊਜ਼ ਦੇ ਨਿਸ਼ਾਨ ਲਗਾਉਣੇ ਆ। ਦੇਖੋ, ਤੀਰਾ ਆਪਾਂ ਰੱਖਾਂਗੇ ਛੇ ਇੰਚ, ਹਾਫ ਰੱਖਿਆ ਆਪਾਂ, ਇਹ ਬਾਰਾਂ ਹੋ ਜਾਊਗਾ। ਮੋਢਾ ਆਪਾਂ ਰੱਖਾਂਗੇ ਸਾਢੇ ਛੇ ਇੰਚ। ਛਾਤੀ ਹੈਗੀ ਹੈ ਦੇਖੋ ਇਹਦੀ ਸਤਾਰਾਂ, ਤਾਂ ਆਪਾਂ ਪਲੋਈਆਂ ਜਿਹੜੀਆਂ ਉਹ ਐਡ ਕਰਨੀਆਂ ਨੇ, ਤਾਂ ਆਪਾਂ ਅਠਾਰਾਂ ਰੱਖ ਲਾਂਗੇ। ਅਠਾਰਾਂ ਰੱਖਣ ਤੋਂ ਬਾਅਦ ਆਪਾਂ ਇੱਥੇ ਜਿਹੜਾ ਇਹ ਵਾਲਾ ਨਿਸ਼ਾਨ ਲੱਗਦਾ ਹੁੰਦਾ, ਦੇਖੋ ਇਹ ਹਾਫ ਇੰਚ ਦਾ, ਇਹ ਜ਼ਰੂਰ ਲਗਾਉਣਾ ਇਸ ਤਰ੍ਹਾਂ। ਸਿੱਧੀ ਕਾਟ ਹੁੰਦੀ ਹੈ ਇਹ। ਇਹ ਤੋਂ ਆਪਾਂ ਲਗਾਵਾਂਗੇ ਪਲੋਈ ਦਾ ਨਿਸ਼ਾਨ। ਪਲੋਈ ਹੈਗੀ ਹੈ ਨੌ ਤੇ, ਤਾਂ ਆਪਾਂ ਸਾਢੇ ਨੌ ਤੇ ਲਗਾਵਾਂਗੇ। ਇਧਰਲੀ ਸਾਈਡੋਂ ਰੱਖਾਂਗੇ ਆਪਾਂ ਸਾਢੇ ਤਿੰਨ। ਨਾਰਮਲੀ ਇਹ ਰਹਿੰਦਾ ਹੁੰਦਾ ਸਾਢੇ ਤਿੰਨ ਹੀ, ਜੇ ਹੈਵੀ ਨਾਪ ਹੋਵੇ ਤਾਂ ਆਪਾਂ ਵਧਾ ਲੈਂਦੇ ਹੁੰਦੇ ਆ। ਸਾਈਡ ਵਾਲੀ ਪਲੋਈ ਜਿਹੜੀ ਪਊਗੀ ਉਹ ਪਊਗੀ ਸੌਰੀ ਦੋ ਇੰਚ ਤੇ, ਤੇ ਜਿਹੜੀ ਇਹ ਉੱਪਰ ਵਾਲੀ ਪਲੋਈ ਆ ਇਹ ਵੀ ਪਾਵਾਂਗੇ ਦੋ ਇੰਚ ਤੇ। ਇਸ ਤੋਂ ਬਾਅਦ ਇਹ ਪਲੋਈ ਨੂੰ ਇਸ ਤਰ੍ਹਾਂ ਮਿਲਾ ਲੈਣਾ ਨੀਚੇ ਨੂੰ। ਇੱਥੋਂ ਆਪਾਂ ਲਗਾਵਾਂਗੇ ਕਮਰ ਦਾ ਨਿਸ਼ਾਨ। ਕਮਰ ਹੈਗੀ ਹੈਗੀ ਸਾਢੇ ਚੌਦਾਂ, ਤਾਂ ਆਪਾਂ ਡੇਢ ਇੰਚ ਵੱਧ ਰੱਖਾਂਗੇ ਸੋਲਾਂ, ਕਿਉਂਕਿ ਇੱਥੋਂ ਦੇਖੋ ਇਹ ਪਲੋਈ ਹੈ ਜਿਹੜੀ ਇਸ ਤਰ੍ਹਾਂ ਆਊਗੀ, ਡੂੰਘਾਈ 'ਚ ਇੱਕ ਇੰਚ ਕੱਪੜਾ ਜਿਹੜਾ ਇੱਥੇ ਆ ਅਟੈਚ ਹੋ ਜੂ ਆਪਣਾ। ਹੁਣ ਆਪਾਂ ਇਹ ਪਾਵਾਂਗੇ ਚਾਰੇ ਪੱਲਿਆਂ ਦੀ ਕਾਟ, ਇਹ ਪਊਗੀ ਦੋ ਪੱਲਿਆਂ ਦੀ ਫਰੰਟ ਦਿਆਂ ਦੀ। ਇਹ ਆਪਣੇ ਬਲਾਊਜ਼ ਦੀ ਕਟਾਈ ਹੋਊਗੀ।
ਹਾਂਜੀ, ਦੇਖੋ ਇੱਕ ਕਾਟ ਇੱਥੇ ਪੈਂਦੀ ਹੁੰਦੀ ਆ, ਆਪਾਂ ਤੁਹਾਨੂੰ ਦੱਸਣਾ ਭੁੱਲ ਗਏ ਸੀ, ਇਹ ਕਾਟ ਪਊਗੀ ਇੱਕ ਇੰਚ ਦੀ। ਇਹਨੂੰ ਆਪਾਂ ਇਸ ਤਰ੍ਹਾਂ ਹਲਕੀ ਜਿਹੀ ਗਲਾਈ ਦੇ ਕੇ ਤਿਰਛਾ ਮਿਲਾ ਲੈਣਾ ਹੁੰਦਾ ਇਸ ਤਰ੍ਹਾਂ ਇੱਧਰ ਨੂੰ। ਆਪਾਂ ਇਹਦੀ ਕਟਿੰਗ ਹੈ ਜਿਹੜੀ ਇਸ ਤਰ੍ਹਾਂ ਕਰਾਂਗੇ। ਦੇਖੋ ਇੱਥੇ ਆਪਾਂ ਸੈਂਟਰ 'ਚ ਕੱਟ ਲਗਾ ਲਏ, ਇੱਥੇ ਵੀ ਆਪਾਂ ਕੱਟ ਲਗਾਏ ਆ ਤੇ ਪਲੂੰਗਾਂ ਦੇ ਜਿਹੜੇ ਕੱਟ ਆ ਉਹ ਆਪਾਂ ਇੱਥੇ ਲਗਾ ਲੈਣੇ ਆ ਤੇ ਨਿਸ਼ਾਨ ਆ ਜਿਹੜੇ ਆਪਾਂ ਦੂਜੀ ਸਾਈਡ ਕੱਢ ਲਾਂਗੇ। ਹਾਂਜੀ, ਹੁਣ ਆਪਾਂ ਕਰਾਂਗੇ ਬੈਕ ਗਲੇ ਦੀ ਕਟਾਈ। ਬੈਕ ਗਲਾ ਦੇਖੋ ਆਪਾਂ ਰੱਖਾਂਗੇ ਢਾਈ ਇੰਚ ਚੌੜਾਈ 'ਚ, ਲੰਬਾਈ 'ਚ ਆਪਾਂ ਉਹਨਾਂ ਨੂੰ ਜ਼ਿਆਦਾ ਵੱਡਾ ਗਲਾ ਨਹੀਂ ਚਾਹੀਦਾ ਤਾਂ ਆਪਾਂ ਚਾਰ ਇੰਚ ਰੱਖਾਂਗੇ। ਇਸ ਤਰ੍ਹਾਂ ਆਪਾਂ ਇਹਦੀ ਗਲਾਈ ਹੈ ਜਿਹੜੀ ਉਹ ਪਾ ਦੇਣੀ ਆ। ਇਹ ਹੋ ਗਈ ਬੈਕ ਗਲੇ ਦੀ ਕਟਾਈ। ਬਲਾਊਜ਼ ਦੀ ਕਟਿੰਗ ਹੋ ਗਈ। ਇਸ ਤਰ੍ਹਾਂ ਤੁਸੀਂ ਬਲਾਊਜ਼ ਦੀ ਕਟਿੰਗ ਕਰ ਲੈਣੀ ਆ। ਇਸ ਤੋਂ ਬਾਅਦ ਜਿਹੜਾ ਇਹ ਵਾਲਾ ਕੱਪੜਾ ਦੇਖੋ, ਇਹਨੂੰ ਆਪਾਂ ਇਸ ਤਰ੍ਹਾਂ ਹੀ ਅਟੈਚ ਕਰਾਂਗੇ ਇੱਕ ਦੂਜੇ ਦੇ ਉੱਪਰ ਇਸ ਤਰ੍ਹਾਂ ਰੱਖ ਕੇ ਇਹਨੂੰ ਬਸ ਇਹਦੇ ਸੈਂਟਰ 'ਚ ਕੱਟ ਲਗਾ ਲਾਂਗੇ ਤੇ ਬਲ ਪਾ ਕੇ ਜਿਹੜਾ ਇਹਨੂੰ ਅਟੈਚ ਕਰ ਦਾਂਗੇ। ਇਹ ਇਸ ਤਰ੍ਹਾਂ ਆਪਾਂ ਇੱਥੇ ਸੈਂਟਰ 'ਚ ਕੱਟ ਲਗਾ ਲੈਣਾ ਤੇ ਜਿਹੜਾ ਆਪਾਂ ਬਲਾਊਜ਼ ਦੇ ਸੈਂਟਰ 'ਚ ਕੱਟ ਲਗਾਇਆ ਹੈਗਾ, ਜਦੋਂ ਆਪਾਂ ਇਹਨੂੰ ਇਸ ਤਰ੍ਹਾਂ ਰੱਖਾਂਗੇ, ਦੇਖੋ ਇਹ ਹੋ ਗਿਆ ਆਪਣਾ ਬਲਾਊਜ਼। ਸਟਿਚਿੰਗ ਵੀ ਆਪਾਂ ਤੁਹਾਨੂੰ ਇਹਦੀ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਇਸ ਤਰ੍ਹਾਂ ਦੇਖੋ ਆਪਾਂ ਸੈਂਟਰ ਦੇ ਵਿੱਚ ਰੱਖ ਕੇ ਕੱਟ ਨੂੰ ਤੇ ਬਲ ਆ ਜਿਹੜੇ ਉਹ ਅਟੈਚ ਕਰ ਦੇਣੇ ਆ। ਹਾਂਜੀ, ਜਿਹੜੀਆਂ ਬਾਜੂ ਆ ਇਹਨਾਂ ਦੇ ਵੀ ਆਪਾਂ ਡਿਜ਼ਾਈਨਿੰਗ ਆ ਜਿਹੜੀ ਤੁਹਾਨੂੰ ਦੂਜੇ ਪਾਰਟ ਵਿੱਚ ਦੱਸਾਂਗੇ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।